ਇਸ ਮੋੜ ਨੇ ਦੇ ਵਿੱਚ ਅੱਜ ਇਕੱਠੇ ਹੋਏ ਨੇ ਖਾਸ ਕਰਕੇ RAM SINGH RANA ਜੋ ਦਾ ਬੰਦਾ ਜਿਹੜਾ ਜ਼ੁਲਮ ਦੇ ਮੁਕਲਾਬ ਕਰਨ ਦਾ ਜਜ਼ਬਾ ਰੱਖਦਾ ਸਾਰਿਆਂ ਦਾ ਬਹੁਤ ਓਏ ਸ਼ਰਮੋ ਲੱਕ ਤੇ ਬੋਕੇ ਮਰਜੋ ਆਪਣੇ ਆਪ ਨੂੰ ਸਿੱਖ ਕਾਣਿਓ ਗੁਰੂ ਦੀ ਬੇਅਦਬੀ ਹੁੰਦੀ ਹੋਵੇ ਔਰ ਤੁਸੀਂ ਆਪਣੇ ਕਰਾਂ ਦੇ ਵਿੱਚ ਮੱੱਖਾ ਮਾਰਦੇ ਹੋ सब की लड़ाई है, सभी धर्मों की लड़ाई है और यहाँ धर्मों के लिए अगर हम कानून नहीं बनवा सकते तो फिर कानून किस चीज के लिए होगा ये हमारी आज तक समझ नहीं आया सरकारें क्यों हमें यूज कर रही हैं? क्यों हमारा नजायज़ फायदा उठा रही हैं? तो ये सरकारों से हाथ जोड़ के अपील है कि 12 तारीख तक आप ठोस निर्णय कोई भी जो मतलब किसी भी धर्म की भेद भी करता है उसके खिलाफ कोई ठोस कानून बने नहीं तो हम मजबूर हैं इस आंदोलन को आगे बढ़ाने के लिए भी और चलाने के लिए भी तो मैं आपसे सरकारों से हाथ जोड़ के विनती करते हैं कि बारह तारीख तक हमारे भाई गुरजीत सिंह खालसा जी जो पिछले एक साल से चार फुट ऊंचाई पे जहाँ सर्दी गर्मी बरसात क्या मौसम उन्होंने नहीं देखा क्या उनका दर्द होगा कोई सोच के देखे एक बार तो मैं सभी से अपील करूंगा अभी मैं एक मिनट के लिए गुरजीत सिंह खालसा जी हमारे साथ फोन पे आ रहे हैं मेरे भाई बोलो आप गुरु तो वाहे प्यारी जी बोलते रहो आप बोलते रहो सुन रहे हैं सभी गुरु प्यारी ਅੱਜ ਕੇ ਫਤਿਹ ਬਲਾਓ ਵਾਹਿਗੁਰੂ ਨੀਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਆਪ ਸਭ ਜੀ ਦਾ ਜਾਗ ਦੀਆਂ ਜੰਮੀਰਾ ਵਾਲਿਆਂ ਦਾ ਜਿੰਨੇ ਵੀ ਮਾਪੁਰਸ਼ ਇਸ ਮੋਢੇ ਦੇ ਵਿੱਚ ਅੱਜ ਇਕੱਠੇ ਹੋਏ ਨੇ ਆਸ਼ ਕਰਕੇ ਰਾਮ ਸਿੰਘ ਰਾਣਾ ਉਲਮ ਦੇ ਖਿਲਾਫ ਲੜਨ ਤੇ ਕੁਰਬਾਨ ਹੋਣ ਦਾ ਸੰਦੇਸ਼ ਦਿੱਤਾ ਸੀ ਸਭ ਤੋਂ ਪਹਿਲਾਂ ਮੈਂ ਗੁਰੂ ਤੇਗ ਬਹਾਦਰ ਪਾਸ਼ਾ ਨੂੰ ਜਿਆਦਾ ਕਾ ਨਹੀਂ ਹਟਾਂਗਾ ਸੋਨਿਆ ਮੈਂ ਸਭ ਤੋਂ ਪਹਿਲਾਂ ਗੁਰੂ ਪਿਆਰਿਓ ਤੁਹਾਨੂੰ ਬੇਨਤੀ ਕਰਦਾ ਜਿਹੜੇ ਸਾਡੇ ਪ੍ਰਾਤਮ ਜੁਹਾਰੂ ਸਿੰਘ ਜੰਗਾਂ ਲੜਦੇ ਸੀ ਸ਼ולם ਦੇ ਖਿਲਾਫ ਲੜਦੇ ਸੀ ਉਹ ਗੁਰੂ ਨੂੰ ਸਮਰਪਿਤ ਹੋ ਕੇ ਲੜਦੇ ਸੀ ਜਿਹੜਾ ਦੇ ਵਿੱਚ ਬੰਦ ਨੇ ਪਰ 10 ਸਾਲ ਦੀ ਬੇਅਦਬੀ ਹੋ ਰਹੀ ਹੈ 2015 ਤੋਂ ਲੈ ਕੇ ਅੱਜ ਤੱਕ ਬੇਅਦਬੀ ਚੱਰੀ ਹੈ ਅਸੀਂ ਹੋਰ ਮੁੱਦਿਆਂ ਨੂੰ ਬਹੁਤ ਵੱਡਾ ਮੰਨਦੇ ਆ ਲੇਕਿਨ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਬਹੁਤ ਛੋਟੀ ਬਣਾਤੀ ਅਸੀਂ ਚੇਬਤ ਹੋ ਗਈ ਤੁਸੀਂ ਥੱਲੇ ਆ ਜਾਓ ਅਸੀਂ ਤੁਹਾਨੂੰ ਥੱਲੇ ਲਾਉਣ ਆ ਜਾਨੇ ਆ ਓ ਬੇਸ਼ਰਮੋ ਲੱਕੜ ਬੋਕੇ ਮਰ ਜਾਓ ਆਪਣੇ ਆਪ ਨੂੰ ਸਿੱਕ ਕਾਣਿਓ ਗੁਰੂ ਦੀ ਬੇਅਦਬੀ ਹੁੰਦੀ ਹੋਵੇ ਔਰ ਤੁਸੀਂ ਆਪਣੇ ਕਰਾਂ ਦੇ ਵਿੱਚ ਮੋਜਾ ਮਾਣਦੇ ਹੋ ਵੱਡੀਆਂ ਵੱਡੀਆਂ ਜਥੇਦਾਰੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਲਈ ਫੜਦੇ ਹੋ ਪਰ ਗੁਰੂ ਕੋ ਸਿੱਕ ਕਦੇ ਆਵਾਜ਼ ਬੁਲੰਦ ਨਹੀਂ ਕੀਤੀ ਤਾਂ ਗੁਰੂ ਸਾਹਿਬ ਕਦੇ ਵੀ ਮਾਫ ਨਹੀਂ ਕਰਨਗੇ ਪਵਨ ਸੰਗ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਓ ਪਹਿਲਾ ਆਪ ਮੰਨਿਆ ਸੀ ਤੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ ਸੀ ਅੱਗੇ ਪਈ ਅਕਾਲ ਕੀ ਦਵੇ ਚਲਾਰਾ ਪੰਥ ਸਰਬ ਸਿੱਖਨ ਕੋ ਹੁਕਮ ਹੈ ਗੁਰੂ ਮਾਨੇ ਗ੍ਰੰਥ ਅਜ ਅਸੀਂ ਕਿੱਥੇ ਆ ਦੇਹਾਂ ਨਾਲ ਚੰਬੜ ਕੇ ਦੇਹਾਂ ਨਾਲ ਮੈਂ ਹੱਥ ਜੋੜ ਕੇ ਬੇਨਤੀ ਸਰ ਜੜ ਕੇ ਆਉਂਦੀ ਹੈ ਦਮ ਹੱਥ ਜੋੜ ਕੇ ਬੇਨਤੀ ਕਰਦਾ ਰਹਿਣਾ ਸਾਬ ਬਾਕੀ ਸਾਰੇ ਜਿੰਨੇ ਵੀ ਅੱਤੇ ਮਹਾਂਪੁਰਸ਼ ਬਣ ਚੁਣੇ ਨੇ 12 ਤਰੀਕ ਨੂੰ ਮੈਨੂੰ 1 ਸਾਲ ਹੋ ਜਾਣਾ ਸਰ ਤੋਂ ਪਹਿਲਾਂ ਮੈਂ 11 ਜਨਵਰੀ ਨੂੰ ਪ੍ਰਸ਼ਾਦਾ ਛੱਡਿਆ 7-8 ਮਹੀਨੇ ਮੈਂ ਪ੍ਰਸ਼ਾਦੇ ਨੂੰ ਮੂੰਹ ਨਹੀਂ ਲਾਇਆ ਦੇਖ ਜਦੋਂ ਮੁੱਖ ਮੰਤਰੀ ਨੇ ਮੰਗ ਮੰਨੀ ਉਹਨੇ ਮੈਨੂੰ ਕਿਹਾ ਵੀ ਜੋ ਸੁਪਨਾ ਲੈ ਕੇ ਚੜਿਓ ਉਹ ਪੂਰਾ ਜਾਂਦੇ ਰਹੇ ਦੇਖੋ ਮੇਰੇ ਵਾਸਤੇ ਮਰਤਕ ਦੇ ਹਨ ਮਰਤਕ ਦੇ ਮੈਂ ਉਹਨਾਂ ਨੂੰ ਜਗਾਉਣ ਵਾਸਤੇ ਇੱਥੇ ਉੱਚੀ ਜਾ ਕੇ ਜਿਵੇਂ ਬੈਠਿਆ ਪਰ ਇੱਕ ਸਾਲ ਦਾ ਮੈਂ ਬਹੁਤ ਕੱਟ ਮਰਜੀ ਬਣਾ ਨੂੰ ਜਗਾ ਸਕਿਆ ਪਰ ਬਾਰੇ ਬਾਰੇ ਜਾਮਾ ਬਾਜਾਂ ਵਾਲੇ ਪਿੱਤਾ ਦੇ ਜਿਨ੍ਹਾਂ ਨੇ ਮੈਨੂੰ ਹੁਕਮ ਕੀਤਾ ਵੀ ਰਾਮ ਸਿੰਘ ਰਾਣਾ ਨੂੰ ਫੋਨ ਕਰ ਪੁੱਤਰਾ ਐ ਮਰਜੀ ਬਣਾ ਤੱਕ ਆਵਾਜ਼ ਅੱਗੇ ਲੱਗੇ ਜਾਊਗਾ ਬੋਲੋ ਕੰਮ ਨਹੀਂ ਚੱਲਣਾ 12 ਤਰੀਕ ਦਾ ਸਖਤ ਫੈਸਲਾ ਲਓ ਮੈਂ ਤੁਹਾਨੂੰ ਬੇਨਤੀ ਕਰਦਾ ਮੇਨ ਹਾਈਵੇ ਜਾਮ ਕਰੋ 12 ਤਰੀਕ ਨੂੰ ਇਹ ਦੌਲੀ ਡੁੰਗੀ ਸਰਕਾਰਾਂ ਇਹ ਨਹੀਂ ਜਾਗਣੀ ਤੁਰੰਤ ਫੈਸਲਾ ਲਓ ਮੇਨ ਹਾਈਵੇ ਜਾਮ ਕਰਨ ਦਾ ਹੁਕਮ ਜਾਰੀ ਕਰੋ ਇਹ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਅੱਜ ਆਪਣੇ ਨਿੱਜੀ ਲੜਾਈ ਦਾ ਲੜਤੀਆਂ ਨੇ ਪਰ ਜਿਹੜੇ ਪਿਓ ਨੂੰ ਜਾ ਕੇ ਨਮਸਤਕ ਹੁੰਦੀਆਂ ਨੇ ਉਹ ਵੀ ਲੜਾਈ ਲੜਨ ਨੂੰ ਤਿਆਰ ਨਹੀਂ ਹੈਗੀਆਂ। ਉਹ ਭਾਈ ਅੱਖ ਨੂੰ ਹੱਥ ਮਾਰੋ। ਜਦੋਂ ਕੋਈ ਦੁੱਖ ਚੜ ਕੇ ਆਉਂਦਾ ਹੈ। ਉਦੋਂ ਅਸੀਂ ਗੁਰੂ ਕੋਲ ਹੀ ਅਰਦਾਸ ਕਰਟਣ ਜਾਂਦੇ ਆ। ਵੀ ਗੁਰੂ ਸਾਹਿਬ ਸਾਡਾ ਦੁੱਖ ਕੱਟੋ। ਜਦੋਂ ਅਸੀਂ ਪੁੱਤਰਤੀ ਪੁੱਤਰ ਦੇਣੇ ਨੇ ਉਦੋਂ ਵੀ ਗੁਰੂ ਸਾਹਿਬ ਤੋਂ ਮੰਗਦੇ ਆ। ਤਾਂ ਗੁਰੂ ਸਾਹਿਬ ਨੇ ਸਾਡਾ ਠੇਕਾ ਨਹੀਂ ਲਿਆ। ਸੋਡੀ ਰੱਖਿਆ ਵੀ ਕਰੇ ਜੋ ਨੂੰ ਖੁਸ਼ੀਆਂ ਵੀ ਦੇਵੇ ਉਹ ਗੁਰੂ ਦਾ ਕੰਮ ਕਰ ਰਤੀ ਪਰ ਤੁਸੀਂ ਕੰਮ ਨਹੀਂ ਕਰਦੇ ਪਰ ਸਾਡਾ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਕਰ ਰਿਹਾ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਲੈਣ ਤੇ ਆ ਜਾਓ ਪਹਿਲਾ ਧਰਮ ਬਚਾਓ ਬਾਜ ਕਰਮ ਬਚਾਓ ਤਾਂ ਗੁਰੂ ਬਾਰੇ ਪਾਣਾ ਤਰੀਕ ਨੂੰ ਸਖਤ ਫੈਸਲਾ ਲਊਣਾ ਹੁਣੇ ਤਾਂ ਮੈਂ ਪੰਜ ਜਗਾਰੇ ਲਾਵਾਂਗਾ ਕੱਜ ਬਚ ਕੇ ਮੈਨੂੰ ਜਵਾਬ ਦਿਓ बैठे हैं मैं जितने भी अगर मैंने किसान आंदोलन के लिए कुछ काम किया है मैं आज आपसे पल्ला पसार के भीख मांगता हूं पूरे सिख समाज के लिए अगर मैंने अपना तिलफूल कुछ भी अपना जो भी आपका उसका ऋण मांगता हूं आपसे जो मेरा मैं चाहता हूं हमारा गुरजीत सिंह खालसा भाई 12 तारीख को स्पावर से नीचे आए और यहां इस पूरे एरिया में पैर रखने की जगह नहीं पानी चाहिए मैं सभी किसान बंदियों से हाथ अपील करता हूँ हम किसानों की लड़ाई लड़ते हैं लेकिन सबसे बड़ी लड़ाई है तो मैं सभी जत्थेबंदियों से हाथ जोड़ के अपील करता हूँ चाहे मेरे हरियाणा से है या पंजाब से हैं हर जत्थेबंदी पूरे दल बल के साथ यहाँ पहुंचना है और बारह तारीख को सरकारों को दिखाना है कि गुरजीत सिंह खालसा केला नहीं है पूरा समाज पूरा धर्म सभी धर्म गुरजीत सिंह खालसा के साथ है और हमें ये एक प्रण करना होगा अपने आसपास जितने भी मेरे भाई जितने भी गांव हैं जितने भी समाना हल्के के आसपास के सौ सौ किलोमीटर से भी कोई गांव ऐसा नहीं बचना चाहिए जहां से संगत यहां ना पहुंचे तो मैं सभी से हाथ जोड़ के इतनी विनती करूंगा कि हमें बारह तारीख को यहां वो कट करना है जिसको देख के सरकार की आंखें खुल जाए

संगत से हाथ जोड़ के अपील करता हूं कि 12 तारीख को जितनी भी ज्यादा से ज्यादा संख्या में यहां पहुंच सके पहुंचना है वाहीगुरु जी का खालसा तो गुरुजी की फतेह